ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਇੱਕ ਨਵਾਂ ਲੇਖ, ਮੇਰਾ ਘਰ। ਠੀਕ ਹੈ, ਜਿੱਦਾਂ ਦਾ ਤੁਹਾਡਾ ਘਰ ਹੁੰਦਾ ਆ, ਠੀਕ ਹੈ, ਉੱਦਾਂ ਦਾ ਅਸੀਂ ਉਹਦੇ ਬਾਰੇ ਦੱਸਣਾ ਹੁੰਦਾ ਆ। ਠੀਕ ਹੈ, ਤੇ ਚਲੋ ਫਿਰ ਸਟਾਰਟ ਕਰਦੇ ਹਾਂ। ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਕਰਨਾ, ਠੀਕ ਹੈ, ਤੇ ਸ਼ੇਅਰ ਜ਼ਰੂਰ ਕਰਨਾ। ਠੀਕ ਹੈ, ਨੰਬਰ ਇੱਕ ਹੈਗਾ, ਮੇਰਾ ਘਰ ਬਹੁਤ ਸੋਹਣਾ ਹੈ। ਠੀਕ ਹੈ, ਜਦੋਂ ਲਾਈਨ ਖਤਮ ਹੋ ਗਈ, ਉਹਦੇ ਮਗਰ ਡੰਡੀ ਦਾ ਨਿਸ਼ਾਨ ਲਗਾ ਦੇਣਾ। ਠੀਕ ਹੈ, ਨੰਬਰ ਦੋ, ਮੇਰੇ ਘਰ ਦਾ ਰੰਗ ਬਾਹਰੋਂ ਪੀਲਾ ਹੈ। ਠੀਕ ਹੈ, ਸਫੈਦੀ ਕੀਤੀ ਹੁੰਦੀ ਨਾ ਜਾਂ ਕਲਰ ਕੀਤਾ ਹੁੰਦਾ, ਉਹ ਜਿੱਦਾਂ ਦਾ ਕਿਸੇ ਦਾ ਘਰ ਹੁੰਦਾ, ਉਹਨੂੰ ਉਸ ਹਿਸਾਬ ਨਾਲ ਕਲਰ ਕੀਤਾ ਹੁੰਦਾ ਪਸੰਦ ਆਪਣੀ ਨਾਲ। ਇਹਨਾਂ ਦੇ ਘਰ, ਮੇਰੇ ਘਰ ਦਾ ਰੰਗ ਬਾਹਰੋਂ ਪੀਲਾ ਹੈ, ਡੰਡੀ ਲੱਗ ਗਈ। ਨੰਬਰ ਤਿੰਨ, ਮੇਰੇ ਘਰ ਵਿੱਚ ਪੰਜ ਕਮਰੇ ਹਨ। ਠੀਕ ਹੈ। ਨੰਬਰ ਚਾਰ, ਸਾਰੇ ਕਮਰੇ ਹਵਾਦਾਰ ਹਨ। ਠੀਕ ਹੈ, ਮਤਲਬ ਗਰਮੀ ਨਹੀਂ ਮਹਿਸੂਸ ਹੁੰਦੀ ਨਾ ਜਦੋਂ ਹਵਾਦਾਰ ਹੁੰਦੇ, ਤਾਕੀਆਂ ਵਗੈਰਾ ਲੱਗੀਆਂ ਹੁੰਦੀਆਂ, ਰੋਸ਼ਨਦਾਨ, ਠੀਕ ਹੈ ਨਾ। ਨੰਬਰ ਪੰਜ, ਮੇਰੇ ਘਰ ਦੀ ਰਸੋਈ ਬਹੁਤ ਸੋਹਣੀ ਬਣਾਈ ਹੈ। ਠੀਕ ਹੈ, ਰਸੋਈ ਸੋਹਣੇ ਤਰੀਕੇ ਨਾਲ ਬਣਾਈ ਗਈ ਹੈ। ਠੀਕ ਹੈ ਨਾ, ਆਪਣੀ ਪਸੰਦ ਹੁੰਦੀ ਹੈ। ਨੰਬਰ ਛੇ, ਮੇਰੇ ਘਰ ਦੇ ਅੱਗੇ ਛੋਟਾ ਜਿਹਾ ਪਾਰਕ ਵੀ ਹੈ। ਬੱਚਿਆਂ ਦੇ ਖੇਡਣ ਨੂੰ ਪਾਰਕ ਵੀ ਬਣਿਆ ਹੋਇਆ ਹੁੰਦਾ ਹੈ ਨਾ, ਕਈਆਂ ਦੇ ਘਰਾਂ ਦੇ ਨਜ਼ਦੀਕ ਹੀ ਹੁੰਦਾ ਹੈ। ਨੰਬਰ ਸੱਤ, ਮੇਰਾ ਘਰ ਸਦਾ ਸਾਫ਼ ਸੁਥਰਾ ਰਹਿੰਦਾ ਹੈ। ਠੀਕ ਹੈ। ਨੰਬਰ ਅੱਠ, ਮੇਰੇ ਘਰ ਵਿੱਚ ਦੋ ਗੁਸਲਖਾਨੇ ਵੀ ਹਨ। ਠੀਕ ਹੈ। ਨੰਬਰ ਨੌ, ਮੇਰੇ ਘਰ ਦਾ ਵਿਹੜਾ ਬਹੁਤ ਖੁੱਲ੍ਹਾ ਹੈ। ਅੱਗੇ ਹੈ ਨੰਬਰ ਦਸ, ਮੇਰੇ ਘਰ ਦੇ ਬਗੀਚੇ 'ਚ ਕਈ ਤਰ੍ਹਾਂ ਦੇ ਪੌਦੇ ਲੱਗੇ ਹਨ। ਠੀਕ ਹੈ, ਇਹ ਸ਼ੌਂਕ ਹੁੰਦਾ ਪੌਦੇ ਲਗਾਉਣ ਦਾ। ਠੀਕ ਹੈ। ਅੱਗੇ ਹੈ ਨੰਬਰ ਗਿਆਰਾਂ, ਘਰ ਵਿੱਚ ਇੱਕ ਛੋਟੀ ਲਾਇਬ੍ਰੇਰੀ ਵੀ ਹੈ। ਠੀਕ ਹੈ, ਲਾਇਬ੍ਰੇਰੀ ਹੋਣੀ ਵੀ ਚਾਹੀਦੀ ਆ ਹਰ ਘਰ ਦੇ ਵਿੱਚ। ਨੰਬਰ ਬਾਰਾਂ, ਘਰ ਵਿੱਚ ਬੱਚਿਆਂ ਦੇ ਪੜ੍ਹਨ ਲਈ ਅਲੱਗ ਕਮਰਾ ਹੈ। ਠੀਕ ਹੈ, ਇਹ ਬਹੁਤ ਵਧੀਆ ਗੱਲ ਆ। ਠੀਕ ਹੈ, ਫਿਰ ਬੱਚੇ ਡਿਸਟਰਬ ਨਹੀਂ ਹੁੰਦੇ, ਅਲੱਗ ਕਮਰਾ ਹੋਊਗਾ, ਆਰਾਮ ਨਾਲ ਬੈਠ ਕੇ ਪੜ੍ਹਦੇ ਰਹਿੰਦੇ ਆ। ਨੰਬਰ ਤੇਰਾਂ, ਮੈਨੂੰ ਮੇਰਾ ਘਰ ਬਹੁਤ ਪਸੰਦ ਹੈ। ਠੀਕ ਹੈ, ਇਹ ਹੋ ਗਿਆ ਮੇਰੇ ਮੇਰਾ ਘਰ ਦਾ ਲੇਖ। ਇਹਦੀਆਂ ਪੂਰੀਆਂ ਲਾਈਨਾਂ ਸੀਗੀਆਂ, ਮੈਂ ਤੇਰਾਂ ਬਣਾਈਆਂ, ਠੀਕ ਹੈ? ਤੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਯਾਦ ਕਰ ਲੈਣਾ, ਠੀਕ ਹੈ? Okay, bye.